ਮੈਕਸਿਮਮ ਕੁੜੀਆਂ ਨੇ ਕਿਹਾ ਸੀਗਾ ਕਿ ਮੇਰਾ ਅੱਜ ਤੱਕ ਕੋਈ Crush ਨਹੀਂ ਸੀਗਾ ਲਾਈਫ 'ਚ, ਮੈਨੂੰ ਪਰਸਨਲ ਰੀਲ ਵੀ ਕਿਸੇ ਨੇ ਭੇਜੀ। ਇਹ ਫਿਲਮ ਨੂੰ ਦੇਖਣ ਤੋਂ ਬਾਅਦ ਮੇਰਾ ਪਹਿਲਾ Crush ਜਿਹਾ।
ਜਦੋਂ ਕਹਿੰਦੇ ਕਿ ਇੱਕ ਬੰਦਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਜਦੋਂ ਇੱਕ ਬੰਦਾ ਰੇਸ ਟਰੈਕ ਤੇ ਭੱਜ ਰਿਹਾ ਹੋਵੇ ਨਾ, ਤੇ ਉਹਦੇ ਨਾਲ ਉਹੀ ਭੱਜ ਸਕਦਾ ਜਿਹਨੂੰ ਭੱਜਣਾ ਆਉਂਦਾ ਜਾਂ ਜਿਹਨੇ ਪ੍ਰੈਕਟਿਸ ਕੀਤੀ। ਜਦੋਂ ਇੱਕ ਬੰਦਾ ਜੰਗਲ 'ਚ ਭੱਜ ਰਿਹਾ ਹੋਵੇ, ਉਹ ਜਿੱਥੇ ਮਰਜ਼ੀ ਭੱਜਿਆ ਜਾਵੇ, ਉਹਨੂੰ ਕਿਸੇ ਨੇ ਰੋਕਣਾ ਨਹੀਂ, ਉਹਨੂੰ ਕੋਈ ਉਹਦੇ ਨਾਲ ਮੈਟਰ ਨਹੀਂ ਕਰਦਾ। ਸੋ ਸਾਡੇ ਲਈ ਇਹ ਬੜਾ ਸ਼ੁਕਰ ਆ ਕਿ ਸਾਨੂੰ ਇਹ ਪਤਾ ਕਿ ਅਸੀਂ ਰੇਸ ਟਰੈਕ ਤੇ ਹੀ ਭੱਜ ਰਹੇ ਹਾਂ।
ਹੂੰ
ਹੁਣ ਜੇ ਸਾਨੂੰ ਕੋਈ ਰੋਕ ਰਿਹਾ, ਉਹ ਹੋਰ ਸ਼ੁਕਰ ਆ ਕਿ ਆਪਾਂ ਸਹੀ ਡਾਇਰੈਕਸ਼ਨ 'ਚ ਭੱਜ ਰਹੇ ਹਾਂ। ਜੇ ਕੋਈ ਰੋਕ ਰਿਹਾ ਤੇ ਅਸੀਂ ਨਹੀਂ ਰੋਕ ਰਹੇ, ਤੁਸੀਂ ਸਾਰੇ ਨਾਲ ਹੋ, ਹੋਰ ਸ਼ੁਕਰ ਆ ਕਿ ਪਰਮਾਤਮਾ ਨੇ ਤੁਹਾਨੂੰ ਭੇਜਿਆ। ਸੋ ਮੈਨੂੰ ਇੱਦਾਂ ਲੱਗਦਾ ਕਿ ਮੈਨੂੰ ਸ਼ੁਕਰ ਕਰਨਾ ਚਾਹੀਦਾ। ਇੱਥੋਂ ਮੈਨੂੰ ਇਹ ਪਤਾ ਲੱਗਦਾ ਕਿ ਸਾਡਾ ਰਾਹ ਠੀਕ ਆ। ਤੋ ਦੂਜੀ ਗੱਲ ਕਿ ਮੈਂ ਇਹਨਾਂ ਚੀਜ਼ਾਂ 'ਚ ਬਿਲਕੁਲ ਬਲੀਵ ਨਹੀਂ ਕਰਦਾ ਕਿ ਕੋਈ ਤੁਹਾਨੂੰ ਰੋਕਣਾ ਚਾਹੁੰਦਾ ਤੇ ਕੋਈ ਰੋਕ ਸਕਦਾ ਆ, ਕਿਉਂਕਿ ਪਰਮਾਤਮਾ ਜਦੋਂ ਨਾਲ ਆ ਤੁਹਾਡੇ ਤੇ ਪਰਮਾਤਮਾ ਤੁਹਾਨੂੰ ਕਦੇ ਵੀ ਥੱਲੇ ਤੁਹਾਡੀ ਪਿੱਠ ਲੱਗਣ ਨਹੀਂ ਦਿੰਦਾ। ਟੈਂਪਰਰੀ ਕਿਸੇ ਬੰਦੇ ਦਾ ਜ਼ੋਰ ਚੱਲ ਸਕਦਾ ਹੁੰਦਾ, ਪਰ ਪਰਮਾਨੈਂਟ ਨਹੀਂ ਚੱਲਦਾ। ਜਿਹਦਾ ਟੈਂਪਰਰੀ ਜ਼ੋਰ ਚੱਲਦਾ, ਫਿਰ ਰੱਬ ਰੱਬ ਦਾ ਜਦੋਂ ਉਹਦੇ ਤੇ ਚੱਲਦਾ, ਫਿਰ ਉਹਦੇ ਕੋਲ ਉੱਠਿਆ ਨਹੀਂ ਜਾਂਦਾ। ਸੋ ਇਹ ਤਾਂ ਦੁਨਿਆਵੀ ਗੱਲਾਂ ਨੇ, ਆਪਾਂ ਦੇਖਦੇ ਆਏ ਆ, ਪਰ ਮੈਨੂੰ ਇੱਦਾਂ ਲੱਗਦਾ ਨਹੀਂ। ਮੈਨੂੰ ਇੱਦਾਂ ਲੱਗਦਾ ਕਿ ਬੜਾ ਬੜਾ ਸ਼ੁਕਰ ਆ ਤੁਸੀਂ ਸਾਰੇ ਨਾਲ ਹੋ, ਆਡੀਅੰਸ ਨਾਲ ਆ, ਤੇ ਜਿਹਨੇ ਜਿੰਨਾ ਜ਼ੋਰ ਲਾਉਣਾ ਲਾਈ ਜਾਵੇ, ਉਹਦੇ ਨਾਲ ਕੋਈ ਫਰਕ ਨਹੀਂ।
ਆਖਰੀ ਗੱਲ ਇਹ ਹੈ ਕਿ ਹੁਣ ਰੋਮਾਂਟਿਕ ਫਿਲਮ ਕਿਹੜੀ ਮਿਲ ਸਕਦੀ ਹੈ ਤੁਹਾਨੂੰ?
ਬਸ ਕਰ ਯਾਰ। ਰੋਮਾਂਟਿਕ ਫਿਲਮ ਮਿਲ ਸਕਦੀ ਹੈ, ਇਹ ਤਾਂ ਹੁਣ ਮੇਕਰਸ ਨੂੰ ਪਤਾ ਕਿ।
ਇਹ ਤੁਹਾਨੂੰ ਹੁਣ ਇੱਕ ਕਿਤੇ ਚੈਲੰਜ ਤਾਂ ਨਹੀਂ ਲੱਗਦਾ ਵੀ ਲੋਕਾਂ ਨੇ ਤੁਹਾਨੂੰ ਅ, ਤੁਹਾਡਾ ਐਕਸ਼ਨ ਪਸੰਦ ਕੀਤਾ, ਵੀ ਜੇ ਮੈਂ ਕਿਤੇ ਗੁਲਾਬ ਲੈ ਕੇ ਆਉਂਗਾ ਫਿਰ ਕਿਹੋ ਜਿਹਾ ਮਾਹੌਲ ਹੋਏਗਾ?
ਹਾਂਜੀ
ਨਹੀਂ, ਇਹ ਇਹਦਾ ਜਵਾਬ ਮੈਂ ਦੇਵਾਂ,
ਤੁਹਾਨੂੰ ਪਸੰਦ ਨਹੀਂ ਆਇਆ?
ਨਹੀਂ, ਮੈਨੂੰ ਨਹੀਂ ਲੱਗਦਾ ਮੈਂ ਇੱਕ।
ਹਾਂਜੀ ਹਾਂਜੀ
ਕਿਉਂਕਿ ਮੈਂ ਇੱਕ ਪੋਲ ਪਾਇਆ ਸੀਗਾ ਕਿ ਤੁਹਾਨੂੰ ਫਿਲਮ ਕਿਵੇਂ ਲੱਗੀ, ਤਾਂ ਉਹਦੇ ਵਿੱਚ ਮੈਕਸਿਮਮ ਕੁੜੀਆਂ ਨੇ ਕਿਹਾ ਸੀਗਾ ਕਿ ਮੇਰਾ ਅੱਜ ਤੱਕ ਕੋਈ Crush ਨਹੀਂ ਸੀਗਾ ਲਾਈਫ 'ਚ, ਮੈਨੂੰ ਪਰਸਨਲ ਰੀਲ ਵੀ ਕਿਸੇ ਨੇ ਭੇਜੀ। ਇਹ ਫਿਲਮ ਨੂੰ ਦੇਖਣ ਤੋਂ ਬਾਅਦ ਮੇਰਾ ਪਹਿਲਾ Crush ਜਿਹਾ।
Thank you.
ਸੋ ਮੈਨੂੰ ਲੱਗਦਾ ਕਿ ਐਕਸੈਪਟ ਹੋ ਮੈਕਸਿਮਮ ਕੁੜੀਆਂ ਨੇ ਕਿਹਾ ਸੀਗਾ ਕਿ ਮੇਰਾ ਅੱਜ ਤੱਕ ਕੋਈ Crush ਨਹੀਂ ਸੀਗਾ ਲਾਈਫ 'ਚ, ਮੈਨੂੰ ਪਰਸਨਲ ਰੀਲ ਵੀ ਕਿਸੇ ਨੇ ਭੇਜੀ। ਇਹ ਫਿਲਮ ਨੂੰ ਦੇਖਣ ਤੋਂ ਬਾਅਦ ਮੇਰਾ ਪਹਿਲਾ Crush ਜਿਹਾ।
ਜਦੋਂ ਕਹਿੰਦੇ ਕਿ ਇੱਕ ਬੰਦਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਜਦੋਂ ਇੱਕ ਬੰਦਾ ਰੇਸ ਟਰੈਕ ਤੇ ਭੱਜ ਰਿਹਾ ਹੋਵੇ ਨਾ, ਤੇ ਉਹਦੇ ਨਾਲ ਉਹੀ ਭੱਜ ਸਕਦਾ ਜਿਹਨੂੰ ਭੱਜਣਾ ਆਉਂਦਾ ਜਾਂ ਜਿਹਨੇ ਪ੍ਰੈਕਟਿਸ ਕੀਤੀ। ਜਦੋਂ ਇੱਕ ਬੰਦਾ ਜੰਗਲ 'ਚ ਭੱਜ ਰਿਹਾ ਹੋਵੇ, ਉਹ ਜਿੱਥੇ ਮਰਜ਼ੀ ਭੱਜਿਆ ਜਾਵੇ, ਉਹਨੂੰ ਕਿਸੇ ਨੇ ਰੋਕਣਾ ਨਹੀਂ, ਉਹਨੂੰ ਕੋਈ ਉਹਦੇ ਨਾਲ ਮੈਟਰ ਨਹੀਂ ਕਰਦਾ। ਸੋ ਸਾਡੇ ਲਈ ਇਹ ਬੜਾ ਸ਼ੁਕਰ ਆ ਕਿ ਸਾਨੂੰ ਇਹ ਪਤਾ ਕਿ ਅਸੀਂ ਰੇਸ ਟਰੈਕ ਤੇ ਹੀ ਭੱਜ ਰਹੇ ਹਾਂ।
ਹੂੰ
ਹੁਣ ਜੇ ਸਾਨੂੰ ਕੋਈ ਰੋਕ ਰਿਹਾ, ਉਹ ਹੋਰ ਸ਼ੁਕਰ ਆ ਕਿ ਆਪਾਂ ਸਹੀ ਡਾਇਰੈਕਸ਼ਨ 'ਚ ਭੱਜ ਰਹੇ ਹਾਂ। ਜੇ ਕੋਈ ਰੋਕ ਰਿਹਾ ਤੇ ਅਸੀਂ ਨਹੀਂ ਰੋਕ ਰਹੇ, ਤੁਸੀਂ ਸਾਰੇ ਨਾਲ ਹੋ, ਹੋਰ ਸ਼ੁਕਰ ਆ ਕਿ ਪਰਮਾਤਮਾ ਨੇ ਤੁਹਾਨੂੰ ਭੇਜਿਆ। ਸੋ ਮੈਨੂੰ ਇੱਦਾਂ ਲੱਗਦਾ ਕਿ ਮੈਨੂੰ ਸ਼ੁਕਰ ਕਰਨਾ ਚਾਹੀਦਾ। ਇੱਥੋਂ ਮੈਨੂੰ ਇਹ ਪਤਾ ਲੱਗਦਾ ਕਿ ਸਾਡਾ ਰਾਹ ਠੀਕ ਆ। ਤੋ ਦੂਜੀ ਗੱਲ ਕਿ ਮੈਂ ਇਹਨਾਂ ਚੀਜ਼ਾਂ 'ਚ ਬਿਲਕੁਲ ਬਲੀਵ ਨਹੀਂ ਕਰਦਾ ਕਿ ਕੋਈ ਤੁਹਾਨੂੰ ਰੋਕਣਾ ਚਾਹੁੰਦਾ ਤੇ ਕੋਈ ਰੋਕ ਸਕਦਾ ਆ, ਕਿਉਂਕਿ ਪਰਮਾਤਮਾ ਜਦੋਂ ਨਾਲ ਆ ਤੁਹਾਡੇ ਤੇ ਪਰਮਾਤਮਾ ਤੁਹਾਨੂੰ ਕਦੇ ਵੀ ਥੱਲੇ ਤੁਹਾਡੀ ਪਿੱਠ ਲੱਗਣ ਨਹੀਂ ਦਿੰਦਾ। ਟੈਂਪਰਰੀ ਕਿਸੇ ਬੰਦੇ ਦਾ ਜ਼ੋਰ ਚੱਲ ਸਕਦਾ ਹੁੰਦਾ, ਪਰ ਪਰਮਾਨੈਂਟ ਨਹੀਂ ਚੱਲਦਾ। ਜਿਹਦਾ ਟੈਂਪਰਰੀ ਜ਼ੋਰ ਚੱਲਦਾ, ਫਿਰ ਰੱਬ ਰੱਬ ਦਾ ਜਦੋਂ ਉਹਦੇ ਤੇ ਚੱਲਦਾ, ਫਿਰ ਉਹਦੇ ਕੋਲ ਉੱਠਿਆ ਨਹੀਂ ਜਾਂਦਾ। ਸੋ ਇਹ ਤਾਂ ਦੁਨਿਆਵੀ ਗੱਲਾਂ ਨੇ, ਆਪਾਂ ਦੇਖਦੇ ਆਏ ਆ, ਪਰ ਮੈਨੂੰ ਇੱਦਾਂ ਲੱਗਦਾ ਨਹੀਂ। ਮੈਨੂੰ ਇੱਦਾਂ ਲੱਗਦਾ ਕਿ ਬੜਾ ਬੜਾ ਸ਼ੁਕਰ ਆ ਤੁਸੀਂ ਸਾਰੇ ਨਾਲ ਹੋ, ਆਡੀਅੰਸ ਨਾਲ ਆ, ਤੇ ਜਿਹਨੇ ਜਿੰਨਾ ਜ਼ੋਰ ਲਾਉਣਾ ਲਾਈ ਜਾਵੇ, ਉਹਦੇ ਨਾਲ ਕੋਈ ਫਰਕ ਨਹੀਂ।
ਆਖਰੀ ਗੱਲ ਇਹ ਹੈ ਕਿ ਹੁਣ ਰੋਮਾਂਟਿਕ ਫਿਲਮ ਕਿਹੜੀ ਮਿਲ ਸਕਦੀ ਹੈ ਤੁਹਾਨੂੰ?
ਬਸ ਕਰ ਯਾਰ।
ਰੋਮਾਂਟਿਕ ਫਿਲਮ ਮਿਲ ਸਕਦੀ ਹੈ, ਇਹ ਤਾਂ ਹੁਣ ਮੇਕਰਸ ਨੂੰ ਪਤਾ ਕਿ।
ਨਹੀਂ, ਤੁਹਾਨੂੰ ਇਹ ਹੁਣ ਇੱਕ ਕਿਤੇ ਚੈਲੰਜ ਤਾਂ ਨਹੀਂ ਲੱਗਦਾ ਵੀ ਲੋਕਾਂ ਨੇ ਤੁਹਾਨੂੰ ਅ, ਤੁਹਾਡਾ ਐਕਸ਼ਨ ਪਸੰਦ ਕੀਤਾ, ਵੀ ਜੇ ਮੈਂ ਕਿਤੇ ਗੁਲਾਬ ਲੈ ਕੇ ਆਉਂਗਾ ਫਿਰ ਕਿਹੋ ਜਿਹਾ ਮਾਹੌਲ ਹੋਏਗਾ?
ਹਾਂਜੀ
ਨਹੀਂ, ਇਹ ਇਹਦਾ ਜਵਾਬ ਮੈਂ ਦੇਵਾਂ,
ਤੁਹਾਨੂੰ ਪਸੰਦ ਨਹੀਂ ਆਇਆ?
ਨਹੀਂ, ਮੈਨੂੰ ਨਹੀਂ ਲੱਗਦਾ ਮੈਂ ਇੱਕ।
ਹਾਂਜੀ ਹਾਂਜੀ
ਕਿਉਂਕਿ ਮੈਂ ਇੱਕ ਪੋਲ ਪਾਇਆ ਸੀਗਾ ਕਿ ਤੁਹਾਨੂੰ ਫਿਲਮ ਕਿਵੇਂ ਲੱਗੀ, ਤਾਂ ਉਹਦੇ ਵਿੱਚ ਮੈਕਸਿਮਮ ਕੁੜੀਆਂ ਨੇ ਇਹ ਕਿਹਾ ਸੀਗਾ ਕਿ ਮੇਰਾ ਅੱਜ ਤੱਕ ਕੋਈ Crush ਨਹੀਂ ਸੀਗਾ ਲਾਈਫ 'ਚ, ਮੈਨੂੰ ਪਰਸਨਲ ਰੀਲ ਵੀ ਕਿਸੇ ਨੇ ਭੇਜੀ। ਇਹ ਫਿਲਮ ਨੂੰ ਦੇਖਣ ਤੋਂ ਬਾਅਦ ਮੇਰਾ ਪਹਿਲਾ Crush Jayy Randhawa.
ਕਿਆ ਬਾਤ ਹੈ।
Thank you.
ਸੋ ਮੈਨੂੰ ਲੱਗਦਾ ਕਿ ਐਕਸੈਪਟ ਹੋ।